ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮਲੋਟ ਟਰੈਕਟਰ ਮੰਡੀ ਦੀ ਆ। ਅੱਜ ਦੇ ਜੋ ਵੀ ਟਰੈਕਟਰ ਇੱਥੇ ਪਹੁੰਚੇ ਆ, ਉਹਨਾਂ ਦੇ ਮਾਡਲ ਤੇ ਰੇਟ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਜੁੜੇ ਰਹੋ ਵੀਡੀਓ ਨਾਲ। ਸੋ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਸਵਰਾਜ 834 XM ਆ ਇਹ। ਆਪਾਂ FE ਤਾਂ ਨਹੀਂ ਦੇਖਦੇ ਹਾਂ, XM ਆ। 2011 ਮਾਡਲ ਆ, 2,80,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਚਾਰੇ ਬਿਲਕੁਲ ਓਕੇ ਆ। ਹਾਂਜੀ, 280 ਡਿਮਾਂਡ ਆ ਜੀ। JK ਦੇ ਟਾਇਰ ਆ ਬੈਕ ਸਾਈਡ ਦੇ, 12 ਦੇ ਟਾਇਰ ਆ ਜੀ। ਪੰਜਾਬ ਨੰਬਰ ਟਰੈਕਟਰ PB 53। ਉਸ ਦੇ ਨਾਲ ਆ ਗਿਆ ਜੀ HMT 40 ਬਾਈ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਇਸਦਾ। ਟਾਇਰ ਫਰੰਟ ਦੇ ਬਿਲਕੁਲ ਖਤਮ ਹੈ ਤੇ ਬੈਕ ਸਾਈਡ ਦੇ ਟਾਇਰਾਂ ਦੀ ਗੁੱਡੀ ਥੋੜੀ ਜਿਹੀ ਦਾਗੀ ਹੈ। ਗੁੱਡੀ ਦੀ ਕੰਡੀਸ਼ਨ 40 45 ਪੈਸੇ ਆ। 2010 ਮਾਡਲ ਦੀ ਡਿਮਾਂਡ ਹੈ 160। ਉਹਦੇ ਨਾਲ ਆ ਗਈ ਆਇਸ਼ਰ 485 ਸਿਲਵਰ ਕਲਰ, 14 ਦੇ ਟਾਇਰਾਂ 'ਚ, ਟਾਇਰ ਬੈਕ ਸਾਈਡ ਦੇ ਸਾਫ਼ ਆ, ਪਾਵਰ ਸਟੀਅਰਿੰਗ ਆ। 2021 ਮਾਡਲ ਆ, 5,30,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ, PB 31 Mansa ਜੀ। ਉਸਦੇ ਨਾਲ ਆ ਗਿਆ ਜੀ 380 ਆਇਸ਼ਰ ਵਾਲਿਆਂ ਦਾ, 2013 ਮਾਡਲ ਆ, ਡਬਲ ਕਲੱਚ ਆ, 2,45,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਆ ਜੀ PB 46 ਤੇ ਟਾਇਰ ਜੋ ਇਸਦੇ ਬਿਲਕੁਲ ਘਾਸੇ ਪਏ ਹੋਏ ਆ। ਉਸ ਦੇ ਨਾਲ ਸੋਨਾਲੀਕਾ 60, ਇਹ ਵੀ ਪੰਜਾਬ ਨੰਬਰ ਟਰੈਕਟਰ ਆ, PB 05। ਰੰਗ ਰੋਗਨ ਦਾ ਟਰੈਕਟਰ ਸਾਫ਼ ਆ। ਬੈਕ ਸਾਈਡ ਦੇ ਟਾਇਰਾਂ ਦੀ ਜੋ ਕੰਡੀਸ਼ਨ ਆ, ਗੁੱਡੀ ਦੀ 35 40 ਪੈਸੇ ਕਹਿ ਸਕਦੇ ਆ। ਸਟੀਰੀਓ ਸਿਸਟਮ ਲੱਗਿਆ ਹੋਇਆ, ਪਾਵਰ ਸਟੀਅਰਿੰਗ ਵੀ ਟਰੈਕਟਰ। 2013 ਮਾਡਲ, 4 10 ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਈ ਫਾਰਮ, ਇਹ ਹਰਿਆਣਾ ਨੰਬਰ ਹੈ ਜੀ, 96 ਮਾਡਲ ਹੈ, 1,35,000 ਰੁਪਏ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜੋ ਬਿਲਕੁਲ ਖਤਮ, ਫਰੰਟ ਦੇ ਟਾਇਰ ਠੀਕ ਠਾਕ ਨੇ। ਉਹਦੇ ਨਾਲ ਆ ਗਈ 45 ਫਾਰਮ, 2010 ਮਾਡਲ ਆ, 2,70,000 ਰੁਪਏ ਡਿਮਾਂਡ। ਬੈਕ ਸਾਈਡ ਦੇ ਟਾਇਰ ਜੋ ਘਾਸੇ ਪਏ ਹੋਏ ਆ, ਫਰੰਟ ਦੇ ਟਾਇਰ 50 ਕੁ ਪੈਸੇ ਕੰਡੀਸ਼ਨ ਦੇ ਹੈ ਜੀ। 2.10 ਦੀ ਡਿਮਾਂਡ, 2.70। ਦੇ ਨਾਲ ਆ ਗਈ ਅਰਜਨ, ਉਹ ਸੌਰੀ ਆਇਸ਼ਰ, 94 ਮਾਡਲ ਆ, 1,05,000 ਰੁਪਏ ਡਿਮਾਂਡ, ਟਾਇਰ ਬਿਲਕੁਲ ਖਤਮ ਹੈ। ਉਹਦੇ ਨਾਲ ਆ ਗਿਆ 95 ਮਾਡਲ 855, ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਹੈ ਜੀ।
ਫਰੰਟ ਦੇ ਟਾਇਰ ਵੀ ਸਾਫ਼ ਪਏ ਆ। 95 ਮਾਡਲ, 1.65 ਡਿਮਾਂਡ ਹੈ। ਉਸ ਦੇ ਨਾਲ ਆ ਗਈ 2007 ਮਾਡਲ ਆਇਸ਼ਰ, ਟਾਇਰ ਬੈਕ ਸਾਈਡ ਦੇ ਬਿਲਕੁਲ ਘਾਸੇ ਪਿਆ ਜੀ। 1,45,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਤੁਸੀਂ ਰੰਗ ਰੋਗਨ ਵੀ ਟਰੈਕਟਰ ਦਾ ਵੀਡੀਓ ਦੇਖ ਸਕਦੇ ਹੋ। ਉਹਦੇ ਨਾਲ ਆ ਗਈ 735, 95 ਮਾਡਲ, 1,40,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਬਿਲਕੁਲ ਖਤਮ, ਜੇਕੇ ਦੇ ਟਾਇਰ ਆ, 12 ਦੇ ਟਾਇਰਾਂ ਚ। ਉਹਦੇ ਨਾਲ ਆ ਗਈ ਮੈਸੀ 245, 92 ਮਾਡਲ, 1,35,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਹੈ ਜੀ, ਹਰਿਆਣਾ ਨੰਬਰ ਆ। ਉਹਦੇ ਨਾਲ ਆ ਗਿਆ ਜੀ 92 ਮਾਡਲ, ਪੰਜਾਬ ਨੰਬਰ ਆਇਸ਼ਰ ਹੈ, 1,27,000 ਰੁਪਈਆ ਡਿਮਾਂਡ ਆ 92 ਦੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ 242 NC, tyre ਘਾਸੇ ਪਏ ਹੋਏ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸਦਾ ਹੈ। 98 ਮਾਡਲ, 1,15,000 ਰੁਪਈਆ ਡਿਮਾਂਡ। ਉਹਦੇ ਨਾਲ ਆ ਗਿਆ ਸਕਾਲਟ 340, 97 ਮਾਡਲ ਹੈ, 1,18,000 ਰੁਪਈਆ ਡਿਮਾਂਡ ਆ। ਟਾਇਰ ਜੋ ਘਾਸੇ ਪਏ ਹੋਏ ਆ। ਉਸਦੇ ਨਾਲ ਆ ਗਿਆ 60 ਸੋਨਾਲੀਕਾ, ਟਾਇਰ ਇਸ ਤੇ ਵੀ ਘਾਸੇ ਪਏ ਹੋਏ ਆ। ਰੰਗ ਰੋਗਨ ਦਾ ਟਰੈਕਟਰ ਸਾਫ ਆ, ਪਾਵਰ ਸਟੀਅਰਿੰਗ ਆ ਜੀ। ਮਾਡਲ 2013, 3,20,000 ਰੁਪਈਆ ਡਿਮਾਂਡ ਆ, ਪਰ ਇਹ ਨੰਬਰ ਉੱਤਰ ਪ੍ਰਦੇਸ਼ ਦਾ ਜੀ, ਯੂਪੀ ਦਾ। ਉਸ ਦੇ ਨਾਲ ਆ ਗਿਆ ਜੀ।
ਵੀਡੀਓ ਪਾਈ ਹੈ ਨਾ?
ਹਾਂਜੀ। ਆ ਉਹ ਆਨਲਾਈਨ ਹੀ ਚੱਲਦਾ ਜੀ। 88 ਮਾਡਲ ਆ, 90,000 ਰੁਪਈਆ ਡਿਮਾਂਡ ਆ। ਟਾਇਰ ਇਸ ਦੇ ਵੀ ਘਾਸੇ ਪਏ ਹੋਏ। ਉਸ ਦੇ ਨਾਲ ਆ ਗਈ ਫਾਰਮ 60, 97 ਮਾਡਲ, 1,70,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜੋ ਘਸ ਪਏ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ। ਫਰੰਟ ਦੇ ਟਾਇਰ ਸਾਫ਼ ਪਏ। ਉਹਦੇ ਨਾਲ ਆ ਗਈ 265 ਮਹਿੰਦਰਾ, ਫਰੰਟ ਦੇ ਟਾਇਰ ਬਿਲਕੁਲ ਸਾਫ਼ ਹੈ। ਬੈਕ ਸਾਈਡ ਦੇ ਟਾਇਰਾਂ ਦੀ ਗੁੱਡੀ ਵੀ 40-45 ਪੈਸੇ ਆਪਾਂ ਕਹਿ ਸਕਦੇ ਹਾਂ। ਪੰਜਾਬ ਨੰਬਰ ਟਰੈਕਟਰ ਆ, 2010 ਮਾਡਲ ਆ, 2,50,000 ਰੁਪਈਆ ਮਾਲਕ ਦੀ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਫਾਰਮ 60, 2008 ਮਾਡਲ ਆ, 2,85,000 ਰੁਪਈਆ ਡਿਮਾਂਡ ਆ। ਫਰੰਟ ਦੇ ਟਾਇਰ ਬਿਲਕੁਲ ਸਾਫ਼ ਹੈ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਥੋੜ੍ਹੀ ਘਾਸੇ ਪਈ ਹੋਈ ਹੈ। 2.8 ਦੀ ਡਿਮਾਂਡ, 2.85 ਹੈ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ। ਉਹਦੇ ਨਾਲ ਆ ਗਿਆ ਮਹਿੰਦਰਾ 475, ਮਾਡਲ ਆ ਜੀ 88, 1 ਲੱਖ ਤੇ 50, ਸੌਰੀ, 1,25,000 ਰੁਪਈਆ ਡਿਮਾਂਡ ਆ। DI ਹੋਇਆ, 585 ਆ। ਉਹਦੇ ਨਾਲ ਆ ਗਿਆ 5500 ਨਿਊ ਹਾਲੈਂਡ ਵਾਲਿਆਂ ਦਾ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਆ। 2009 ਮਾਡਲ ਆ, 3,45,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ।
ਉਹਦੇ ਨਾਲ ਆ ਗਿਆ ਜੀ ਸਵਰਾਜ 744, 2009 ਮਾਡਲ, 2,90,000 ਰੁਪਈਆ ਮਾਲਕ ਦੀ ਡਿਮਾਂਡ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ 45 50 ਪੈਸੇ ਕਹਿ ਸਕਦੇ ਹਾਂ। ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ 24 700, ਟਾਇਰ ਬਿਲਕੁਲ ਖਤਮ ਹੈ, ਬੈਕ ਸਾਈਡ ਦੇ, ਫਰੰਟ ਦੇ ਟਾਇਰ ਸਾਫ਼ ਆ। 92 ਮਾਡਲ ਹੈ, 1 ਲੱਖ ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ 744 ਆ ਗਿਆ ਜੀ, 2004 ਮਾਡਲ, 2,50,000 ਰੁਪਈਆ ਡਿਮਾਂਡ ਹੈ। ਟਾਇਰ ਬੈਕ ਸਾਈਡ ਦੇ ਘਸ ਪਏ ਹੋਏ ਜੀ, ਫਰੰਟ ਦੇ ਟਾਇਰ ਸਾਫ਼ ਆ। ਉਹਦੇ ਨਾਲ ਆ ਗਏ ਸੋਨਾਲੀਕਾ 750, ਪਾਵਰ ਟਰੈਕਟਰ ਹੈ ਜੀ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਇਹ 2005 ਮਾਡਲ, 2015 ਮਾਡਲ ਆ, 4,65,000 ਰੁਪਈਆ ਡਿਮਾਂਡ ਹੈ ਜੀ।
ਚੜਾਈ ਵੀ ਪਈ ਆ।
ਪਾ ਦਿੰਦੇ। ਉਹਦੇ ਨਾਲ ਆ ਗਈ 855, 2014 ਮਾਡਲ ਆ ਤੇ ਮਾਲਕ ਦੀ ਜੋ ਡਿਮਾਂਡ ਆ 4,90,000 ਰੁਪਈਆ ਜੀ। 14 ਦੇ ਟਾਇਰਾਂ 'ਚ, ਗੁਡੀਅਰ ਦੇ ਟਾਇਰ ਆ, ਟਾਇਰ ਬਿਲਕੁਲ ਬੈਕ ਸਾਈਡ ਦੇ ਸਾਫ਼ ਹੈ ਜੀ, ਪਾਵਰ ਹੋਇਆ ਜੀ ਇਹ ਟਰੈਕਟਰ। ਉਹਦੇ ਨਾਲ ਆ ਗਿਆ ਸੋਨਾਲੀਕਾ, ਰੰਗ ਰੋਗਨ ਦਾ ਟਰੈਕਟਰ ਵੀ ਸਾਫ਼ ਆ। ਬੈਕ ਸਾਈਡ ਦੇ ਟਾਇਰ ਜੋ ਘਾਸੇ ਪਏ ਹੋਏ ਆ ਜੀ। 2004 ਮਾਡਲ ਆ, 2,40,000 ਰੁਪਈਆ ਮਾਲਕ ਦੀ ਡਿਮਾਂਡ ਆ। ਉਹਦੇ ਨਾਲ ਆ ਗਈ 241 ਮੈਸੀ, 2012 ਮਾਡਲ ਆ, 2,40,000 ਰੁਪਈਆ ਡਿਮਾਂਡ ਆ। ਡਬਲ ਕਲੱਚ ਟਰੈਕਟਰ ਆ, ਫਰੰਟ ਦੇ ਟਾਇਰ ਸਾਫ਼ ਹੈ, ਬੈਕ ਸਾਈਡ ਦੇ ਟਾਇਰ ਵੀ ਘਸ ਪਏ ਹੋਏ। ਉਹਦੇ ਨਾਲ ਆ ਗਿਆ ਜੀ ਸਵਰਾਜ 744, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ। 2011 ਮਾਡਲ, 3,70,000 ਰੁਪਈਆ ਮਾਲਕ ਦੀ ਡਿਮਾਂਡ ਆ। ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਬੈਕ ਸਾਈਡ ਦੇ ਟਾਇਰ ਗੁਡੀਅਰ ਦੇ ਆ, 14 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ 45 50 ਪੈਸੇ ਹੈ ਜੀ। ਚਲੋ ਜੀ, ਤੁਹਾਨੂੰ ਉਸ ਦੇ ਨਾਲ ਇੱਧਰ ਵੀ ਟਰੈਕਟਰ ਦਿਖਾ ਦਿੰਦੇ ਹਾਂ। ਨਿਊ ਹਾਲੈਂਡ ਵਾਲਾ ਦਾ 3630, 2014 ਮਾਡਲ ਆ, 4,90,000 ਰੁਪਈਆ ਡਿਮਾਂਡ ਆ। 16 ਦੇ ਟਾਇਰਾਂ 'ਚ, ਟਾਇਰ ਘਾਸੇ ਪਏ ਹੋਏ ਜੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ। ਉਹਦੇ ਨਾਲ ਆ ਗਈ ਸੋਨਾਲੀਕਾ 60, 2015 ਮਾਡਲ ਆ, 4,70,000 ਰੁਪਈਆ ਮਾਲਕ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ 16 ਦੇ, ਗੁਡੀਅਰ ਦੇ ਟਾਇਰ ਆ, ਟਾਇਰਾਂ ਦੀ ਗੁੱਡੀ ਆਪਾਂ 40 ਕੁ ਪੈਸੇ ਕਹਿ ਸਕਦੇ ਹਾਂ। ਉਸ ਦੇ ਨਾਲ ਆ ਗਿਆ ਜੀ 960 ਸਵਰਾਜ, ਪੰਜਾਬ ਨੰਬਰ ਟਰੈਕਟਰ, PB 30। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ, ਪ੍ਰੈਸ਼ਰ ਹੋਇਆ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ। 2017 ਮਾਡਲ ਆ, 4,90,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਏ ਫਾਰਮ 45, 2003 ਮਾਡਲ, 2,45,000 ਰੁਪਈਆ ਡਿਮਾਂਡ। ਚਾਰੇ ਟਾਇਰ ਓਕੇ ਜੀ ਇਸ ਦੇ। ਉਹਦੇ ਨਾਲ ਆ ਗਈ 475, 86 ਮਾਡਲ, 1,10,000 ਰੁਪਈਆ ਡਿਮਾਂਡ। ਟਾਇਰ ਇਹਦੇ ਬੈਕ ਸਾਈਡ ਦੇ ਖਤਮ। ਉਹਦੇ ਨਾਲ ਆ ਗਈ 750, ਇਹਦਾ ਹਜੇ ਮਾਰਕਾ ਟਰੈਕਟਰ ਦਾ ਲੱਗਿਆ ਨਹੀਂ। ਉਹਦੇ ਨਾਲ ਆ ਗਿਆ 475, 2007 ਮਾਡਲ, 2,30,000 ਰੁਪਏ ਡਿਮਾਂਡ ਹੈ। ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ਼ ਆ ਤੇ ਫਰੰਟ ਦੇ ਟਾਇਰ ਵੀ ਸਾਫ਼ ਹੈ ਜੀ। ਤੇ ਉਹਦੇ ਨਾਲ ਆ ਗਿਆ 575 ਮਹਿੰਦਰਾ ਵਾਲਿਆਂ ਦਾ, 92 ਮਾਡਲ, 1,30,000 ਰੁਪਏ ਡਿਮਾਂਡ ਆ। ਹਰਿਆਣਾ ਨੰਬਰ, ਟਾਇਰ ਬਿਲਕੁਲ ਖਤਮ ਹੈ ਜੀ। ਉਹਦੇ ਨਾਲ ਆ ਗਿਆ 460 ਸਟੈਂਡਰਡ,
ਸਾਡੀ ਮੰਡੀ ਤੇ ਆ ਕੇ ਤੂੰ
2012 ਮਾਡਲ ਆ, 3,70,000 ਰੁਪਏ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ਼ ਤੇ ਫਰੰਟ ਦੇ ਵੀ। ਉਹਦੇ ਨਾਲ ਆ ਗਿਆ ਜੀ 275 ਮਹਿੰਦਰਾ, 94 ਮਾਡਲ, 1,25,000 ਰੁਪਏ ਡਿਮਾਂਡ। ਟਾਇਰ ਇਸ ਦੇ ਵੀ ਬਿਲਕੁਲ ਖਤਮ, ਪੰਜਾਬ ਨੰਬਰ ਟਰੈਕਟਰ ਹੈ ਜੀ।
ਕਰਕੇ ਦੱਸਦੇ ਇੰਨੇ ਦਾ ਹੋ ਗਿਆ।
98 ਮਾਡਲ ਹੈ ਜੀ ਆਇਸ਼ਰ, 1,30,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਹੈ, PB 60, tyre ਘੱਸ ਪਏ ਹੋਏ। ਉਹਦੇ ਨਾਲ ਆ ਗਿਆ ਜੀ ਅਰਜਨ 555, ਰੰਗ ਰੋਗਨ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ। 2016 ਮਾਡਲ ਆ, ਅਸਾਮ ਦਾ ਨੰਬਰ ਆ, 3 ਲੱਖ ਰੁਪਈਆ ਪੂਰੀ ਡਿਮਾਂਡ ਆ ਮਾਲਕ ਦੀ। MRF ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ 45 50 ਪੈਸੇ ਕਹਿ ਸਕਦੇ ਹਾਂ ਤੇ 14 ਦੇ ਟਾਇਰਾਂ 'ਚ ਟਰੈਕਟਰ ਤੁਸੀਂ ਦੇਖ ਸਕਦੇ ਹੋ, ਦੇਖਣ 'ਚ ਸਾਫ। ਉਹਦੇ ਨਾਲ ਆ ਗਈ ਫੋਰਡ 3610, 92 ਮਾਡਲ ਆ, 2,50,000 ਰੁਪਈਆ ਡਿਮਾਂਡ ਆ। ਟਾਇਰ ਚਾਰੇ ਬਿਲਕੁਲ ਨਵੇਂ ਨੇ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਹੈ। ਉਸ ਦੇ ਨਾਲ ਆ ਗਿਆ ਜੀ 855, ਰੰਗ ਰੋਗਨ ਠੀਕ ਠਾਕ ਹੀ ਟਰੈਕਟਰ ਦਾ, 2004 ਮਾਡਲ ਆ, 2,80,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ 50 ਪੈਸੇ ਕਹਿ ਸਕਦੇ ਹੋ, ਪੋਲੋ ਦੇ ਟਾਇਰ ਆ, 14 ਦੇ ਟਾਇਰਾਂ 'ਚ, ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ। ਵੀਡੀਓ ਵੇਖਣ ਲਈ ਧੰਨਵਾਦ।